ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਨਤੀ ਆ ਵੀ ਜਿੰਨੇ ਵੀ ਜੀਵ ਸਾਡੀ ਵੀਡੀਓ ਨੂੰ ਦੇਖਣਗੇ ਜਾਂ ਸਾਡੇ ਚੈਨਲ ਦੇ ਉੱਪਰ ਜਿੰਨੀਆਂ ਵੀ ਵੀਡੀਓ ਅਸੀਂ ਥੋੜੇ ਦਿਨਾਂ ਤੋਂ ਪਾ ਰਹੇ ਹਾਂ, ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਕੇ ਪਰਖਣਗੇ ਤੇ ਅਸੀਂ ਦਾਅਵਾ ਕਰਦੇ ਹਾਂ ਕਿ ਹਰ ਇੱਕ ਜੀਵ ਦੀ ਲਾਈਫ ਚੇਂਜ ਹੋਏਗੀ, ਕਿਉਂਕਿ ਅਸੀਂ ਉਨੀ ਕੁ ਹੀ ਗੱਲ ਕਰਦੇ ਹਾਂ ਜਿੰਨਾ ਕੁ ਸਾਡਾ ਆਪਣਾ ਖੁਦ ਦਾ ਪ੍ਰੈਕਟੀਕਲ ਹੈ, ਜਿੰਨਾ ਕੁ ਅਸੀਂ ਪ੍ਰਮਾਤਮਾ ਦੇ ਮਾਰਗ ਦੇ ਉੱਪਰ ਚੱਲ ਕੇ ਕੁਝ ਚੀਜ਼ਾਂ ਨੂੰ ਅਜ਼ਮਾਇਆ। ਕਿਉਂਕਿ ਜਿਹੜਾ ਮਨ ਹੈ, ਜਿੰਨਾ ਚਿਰ ਕੁਝ ਦੇਖ ਨਹੀਂ ਲੈਂਦਾ, ਕੰਨਾਂ ਚੋਂ ਜਿੰਨਾ ਚਿਰ ਕੁਝ ਸੁਣ ਨਹੀਂ ਲੈਂਦਾ, ਓਨਾ ਚਿਰ ਇਹ ਪ੍ਰਮਾਤਮਾ ਤੇ ਭਰੋਸਾ ਨਹੀਂ ਕਰਦਾ। ਤੇ ਅਸੀਂ ਅੱਜ ਇੱਕ ਹੋਰ ਪ੍ਰੈਕਟੀਕਲ ਤੁਹਾਡੇ ਅੱਗੇ ਲੈ ਕੇ ਆਏ ਹਾਂ। ਅੱਜ ਤੋਂ 5-6 ਦਿਨ ਪਹਿਲਾਂ ਅਸੀਂ 2 ਪਲੱਸ ਇੱਕ ਹੋਰ ਡੱਬੀ, ਤਿੰਨ ਡੱਬੀਆਂ ਲਿਆਂਦੀਆਂ 10-10 ਰੁਪਏ ਦੀਆਂ। 10-10 ਰੁਪਏ ਦੀਆਂ ਡੱਬੀਆਂ ਲਿਆਂਦੀਆਂ। ਡੱਬੀਆਂ ਦੇ ਵਿੱਚ ਥੋੜਾ ਥੋੜਾ ਪਾਣੀ ਪਾਇਆ ਤੇ ਥੋੜੇ ਥੋੜੇ ਚਾਵਲ ਪਾਏ ਤੇ ਇੱਕ ਡੱਬੀ ਨੂੰ ਅਸੀਂ ਕੋਠੇ ਦੀ, ਆਪਣੇ ਘਰ ਦੇ ਉੱਪਰਲੀ ਛੱਤ ਦੇ ਉੱਪਰ ਰੱਖ ਦਿੱਤਾ। ਇੱਕ ਡੱਬੀ ਦੇ ਉੱਪਰ, ਇੱਕ ਡੱਬੀ ਅਸੀਂ ਇੱਕ ਸਾਈਡ ਤੇ ਰੱਖ ਦਿੱਤੀ ਤਾਂ ਇੱਕ ਡੱਬੀ ਅਸੀਂ ਜਿੱਥੇ ਅਸੀਂ ਸਿਮਰਨ ਪਾਠ ਕਰਦੇ ਹਾਂ ਉੱਥੇ ਰੱਖੀ। ਇੱਕ ਡੱਬੀ ਦੇ ਉੱਪਰ ਅਸੀਂ ਲਿਖਿਆ ਵਾ ਕਿ ਪੋਜ਼ਿਟਿਵ ਵਰਡ ਬਲੈਸਿੰਗ, ਜਿਹਦੇ ਉੱਪਰ ਆਪਾਂ ਲਿਖਿਆ ਵਾ ਬਲੈਸਿੰਗ, ਤੇ ਇੱਕ ਡੱਬੀ ਦੇ ਉੱਪਰ ਅਸੀਂ ਲਿਖਿਆ ਸੀਗਾ ਨੈਗੇਟਿਵ ਵਰਡ, ਮਾੜੇ ਸ਼ਬਦ, ਤੇ ਇੱਕ ਡੱਬੀ ਦੇ ਉੱਪਰ ਆਪਾਂ ਕੁਝ ਨਹੀਂ ਲਿਖਿਆ ਸੀ। ਉਹਨੂੰ ਕੋਠੇ ਦੀ ਛੱਤ ਦੇ ਉੱਪਰ, ਘਰ ਦੀ ਛੱਤ ਦੇ ਉੱਪਰ ਰੱਖ ਦਿੱਤਾ। ਉਸ ਦੇ ਨਾਲ ਆਪਾਂ ਕੋਈ ਉਸ ਨੂੰ ਸ਼ਬਦ ਨਹੀਂ ਬੋਲਿਆ। ਤੇ ਹੋਇਆ ਕੀ, ਜਿਹੜੀ ਨੈਗੇਟਿਵ ਵਰਡ ਸੀਗੇ, ਜਦੋਂ ਵੀ ਅਸੀਂ ਇੱਕ, ਮੈਂ ਸਿਰਫ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਿਰਫ ਮੈਂ ਇੱਕ ਦਿਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 2 ਜਾਂ 3 ਮਿੰਟ ਸਿਰਫ ਇਸ ਨੈਗੇਟਿਵ ਜਿਹੜੀ ਡੱਬੀ ਹੈ ਇਹਨੂੰ ਸ਼ਬਦ ਬੋਲਦਾ ਸੀਗਾ, I hate you, I hate you. ਜਦੋਂ ਵੀ ਮੈਂ ਇਹਦੀ ਡੱਬੀ ਦੇ ਕੋਲ ਜਾਂਦਾ ਸੀਗਾ ਤੇ ਮੈਂ ਬੋਲਦਾ ਸੀ I hate you, I hate you. ਤੇ ਆਹ ਜਿਹੜੀ ਡੱਬੀ ਸੀਗੀ, ਬਲੈਸਿੰਗ ਵਾਲੀ ਡੱਬੀ ਸੀਗੀ, ਜਦੋਂ ਵੀ ਮੈਂ ਸਿਮਰਨ ਕਰਦਾ ਸੀਗਾ ਤੇ ਮੈਂ ਇਹਨੂੰ ਆਪਣੇ ਕੋਲ ਰੱਖ ਲੈਂਦਾ ਸੀ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਦੋਵਾਂ ਡੱਬੀਆਂ ਦੇ ਵੀਡੀਓ ਦੇ ਵਿੱਚ ਮੈਂ ਬਕਾਇਦਾ ਤੁਹਾਨੂੰ ਫੋਟੋਆਂ ਆ ਦੇ ਰਿਹਾ ਵਾਂ, ਤੁਸੀਂ ਦੇਖੋ। ਦੋਨਾਂ ਡੱਬੀਆਂ ਦੇ ਵਿੱਚ ਜਿਹੜੀ ਡੱਬੀ ਨੂੰ ਮੈਂ ਹੇਟ ਵਰਡ ਬੋਲਦਾ ਸੀਗਾ, ਮਾੜੇ ਸ਼ਬਦ ਬੋਲਦਾ ਸੀ ਰੋਜ਼ 5 ਦਿਨ, ਉਹ ਵੀ 2 ਤੋਂ 3 ਮਿੰਟ ਮੈਂ ਮਾੜੇ ਸ਼ਬਦ ਬੋਲਦਾ ਸੀਗਾ, ਤੇ ਉਸ ਜਿਹੜੇ ਚੌਲ ਨੇ ਅੰਦਰ, ਉਹਨਾਂ ਦਾ ਰੰਗ ਕਾਲਾ ਫਿਰ ਗਿਆ।
ਤੁਹਾਨੂੰ ਮੈਂ ਫੋਟੋਆਂ ਉੱਪਰ ਵੀਡੀਓ ਦੇ ਉੱਪਰ ਤੁਸੀਂ ਦੇਖ ਲਿਓ, ਆ ਕਾਲਾ ਫਿਰ ਗਿਆ, ਚੌਲਾਂ ਦਾ ਰੰਗ ਕਾਲਾ ਫਿਰ ਗਿਆ, ਜਿਹਨੂੰ ਨੈਗੇਟਿਵ ਵਰਡ ਬੋਲਦੇ ਸੀਗੇ। ਤੇ ਜਿਹਨੂੰ ਕੁਛ ਵੀ ਨਹੀਂ ਬੋਲਿਆ ਡੱਬੀ ਜੀ, ਉਹ ਉੱਪਰ ਛੱਤ ਤੇ ਪਈ ਆ, ਉਹਦਾ ਵੀ ਤਕਰੀਬਨ ਸੇਮ ਹੀ ਇਹਦੇ ਨਾਲ ਦਾ ਰੰਗ ਹੋ ਗਿਆ ਵਾ। ਤੇ ਇੱਕ ਡੱਬੀ ਜਿਹੜੀ ਜਿਹਨੂੰ ਅਸੀਂ ਰੋਜ਼ ਸਿਮਰਨ ਕਰਦੇ ਸੀਗੇ, ਆਹ ਡੱਬੀ ਤੁਹਾਡੇ ਅੱਗੇ ਆ। ਜਿਸ ਡੱਬੀ ਨੂੰ ਅਸੀਂ ਸਿਮਰਨ ਕਰਨ ਲੱਗੇ ਆਪਣੇ ਕੋਲ ਰੱਖਦੇ ਸੀ, ਉਹ ਡੱਬੀ ਆ ਤੁਹਾਡੇ ਅੱਗੇ ਆ। ਜਿਹੜੇ ਇਸ ਡੱਬੀ ਦੇ ਵਿੱਚ ਚੌਲ ਆ ਨਾ, ਉਹ ਇਵੇਂ ਚਮਕ ਰਹੇ ਆ ਜਿਵੇਂ ਹੀਰਾ ਨਹੀਂ ਚਮਕਦਾ। ਮੈਂ ਆਪ ਹੈਰਾਨ ਆ ਕਿ ਜ਼ਿਆਦਾ ਜ਼ਿਆਦਾ ਇੱਕ ਦਿਨ ਦੇ ਵਿੱਚ ਅੱਧਾ ਘੰਟਾ ਸਿਮਰਨ ਜੇ ਆਪਾਂ, ਜਾਂ ਜਦੋਂ ਮੈਂ ਡੱਬੀ ਨੂੰ ਅੱਧਾ ਘੰਟਾ ਸਿਮਰਨ ਆਪਣੇ ਕੋਲ ਰੱਖ ਕੇ ਕੀਤਾ ਹੋਊਗਾ ਇਸ ਡੱਬੀ ਨੂੰ, ਤੇ ਇਹ ਚੌਲਾਂ ਦੀ ਤੁਸੀਂ ਚਮਕ ਦੇਖੋਗੇ ਨਾ, ਇਵੇਂ ਹੈ ਜਿਵੇਂ ਹੀਰਾ ਚਮਕਣ ਲੱਗ ਪਿਆ ਹੋਵੇ। ਮੈਂ ਸਪੈਸ਼ਲ ਫੋਟੋਆਂ ਉੱਪਰ ਤੁਹਾਡੇ ਪਾ ਦੂੰਗਾ। ਕਹਿਣ ਦਾ ਭਾਵ ਇਹ ਆ ਕਿ ਮੈਂ ਆਪ ਦੇਖ ਕੇ ਹੈਰਾਨ ਆ ਕਿ ਇੰਨੇ ਚੌਲਾਂ ਦਾ ਰੰਗ ਇੰਨਾ ਕਿਵੇਂ ਸ਼ਾਈਨ ਮਾਰ ਸਕਦਾ ਵਾ। ਆਓ ਗੱਲ ਕਰੀਏ ਹੁਣ ਗੁਰਬਾਣੀ ਦੇ ਵਿਚਾਰਧਾਰਾ ਅਨੁਸਾਰ। ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਵੀ ਤੁਸੀਂ, ਖਾਸ ਕਰ ਸਾਡੇ ਨਿਹੰਗ ਸਿੰਘਾਂ ਦੇ ਵਿੱਚ ਵਿਵੇਕ ਦਾ ਪਹਿਰਾ ਹੁੰਦਾ ਵਾ। ਵਿਵੇਕ ਦਾ ਮਤਲਬ ਹੈ ਕਿ ਨਿਹੰਗ ਸਿੰਘ ਆਪਣਾ ਭੋਜਨ ਆਪ ਬਣਾਉਂਦੇ ਨੇ, ਨਾਮ ਜਪ ਕੇ ਬਣਾਉਂਦੇ ਨੇ, ਕਿਸੇ ਦੂਸਰੇ ਬੰਦੇ ਦੇ ਹੱਥ ਦਾ ਭੋਜਨ ਨਹੀਂ ਖਾਂਦੇ ਉਹ। ਜਿਹੜੇ ਵਿਵੇਕੀ ਸਿੰਘ ਨੇ ਸਾਡੇ, ਉਹਨਾਂ ਨੇ ਜਿੰਨਾ ਵੀ ਭੋਜਨ ਬਣਾਉਣਾ ਆਪਣੇ ਹੱਥੀਂ ਬਣਾਉਣਾ, ਨਾਮ ਜਪ ਕੇ ਬਣਾਉਣਾ, ਸਾਫ਼ ਸੁਥਰੇ ਤਰੀਕੇ ਨਾਲ ਮਰਿਆਦਾ ਅਨੁਸਾਰ ਬਣਾ ਕੇ ਸਰਵਣ ਕਰਨਾ ਵਾ। ਤੇ ਨਾਰਮਲ ਵੀ ਸਾਡੇ ਨਿਹੰਗ ਸਿੰਘ ਨੇ ਜਿਹੜੇ, ਉਹ ਜਦੋਂ ਵੀ ਪ੍ਰਸ਼ਾਦਾ ਛਕਦੇ ਨੇ ਤੇ ਉਹ ਘੱਟੋ ਘੱਟ 2-3 ਮਿੰਟ ਬਲੈਸਿੰਗ ਦਿੰਦੇ ਨੇ, ਮਹਾਰਾਜ ਦਾ ਸ਼ੁਕਰਾਨਾ ਕਰਦੇ ਨੇ, ਸ਼ੁਕਰ ਕਰਦੇ ਨੇ, ਸ਼ੁਕਰਾਨਾ ਕਰਦੇ ਨੇ, ਤਾਂ ਫਿਰ ਉਹ ਭੋਜਨ ਗ੍ਰਹਿਣ ਕਰਦੇ ਨੇ। ਅਸੀਂ ਹੁਣ ਸਿੱਟਾ ਕੱਢਣਾ ਵਾ ਕਿ ਅਸੀਂ ਗੱਲ ਕਰਨੀ ਆ ਕਿ ਸਾਡਾ ਜਿਹੜਾ ਖਾਣ ਪੀਣ ਹੈ, ਜੇ ਅਸੀਂ ਨਾਮ ਜਪ ਕੇ ਉਸ ਚੀਜ਼ ਨੂੰ ਖਾਂਦੇ ਪੀਂਦੇ ਆ ਤਾਂ ਉਹਦਾ ਸਾਡੇ ਉੱਪਰ, ਸਾਡੇ ਜੀਵਨ ਦੇ ਉੱਪਰ ਅਸਰ ਪੈਂਦਾ ਵਾ ਜਾਂ ਨਹੀਂ ਪੈਂਦਾ। ਜੇ ਇਹ ਚੌਲਾਂ ਦੇ ਉੱਪਰ ਅੱਧੇ ਘੰਟੇ ਦੇ ਨਾਲ ਅਸਰ ਪੈ ਸਕਦਾ, ਚੌਲਾਂ ਦਾ ਇਦਾਂ ਦਾ ਕਲਰ ਆ ਗਿਆ ਵਾ ਜਿਵੇਂ ਸ਼ੀਸ਼ਾ ਚਮਕਦਾ ਵਾ।
ਤੇ ਜੇਕਰ ਅਸੀਂ ਨਾਮ ਜਪ ਕੇ ਕੋਈ ਵੀ ਭੋਜਨ ਗ੍ਰਹਿਣ ਕਰਦੇ ਆ ਨਾ, ਤੇ ਉਹ ਸਾਡਾ ਸਰੀਰਕ ਤੌਰ ਤੇ ਸਾਡੇ ਦੁੱਖ ਵੀ ਕੱਟਦਾ ਵਾ ਭੋਜਨ, ਉਹ ਭੋਜਨ ਅੰਮ੍ਰਿਤ ਬਣ ਜਾਂਦਾ ਵਾ। ਉਹ ਸਾਡੇ ਦੁੱਖ ਵੀ ਕੱਟਦਾ ਸਰੀਰ ਦੇ ਤੇ ਸਾਡੇ ਜਿਹੜੇ ਪੋਜ਼ਿਟਿਵ ਥੋਟ ਰੱਖਦਾ ਵਾ। ਸਾਨੂੰ 24 ਘੰਟੇ ਪੋਜ਼ਿਟਿਵ ਥੋਟ ਆਉਂਦੇ ਨੇ, ਪੋਜ਼ਿਟਿਵ, ਅਸੀਂ ਪ੍ਰਮਾਤਮਾ ਦੇ ਨਾਲ ਜੁੜੇ ਰਹਿੰਦੇ ਆ। ਇੰਨੀ ਮਹੱਤਤਾ ਵਾ ਨਾਮ ਜਪ ਕੇ ਭੋਜਨ ਛਕਣ ਦਾ। ਜੇ ਸਾਡੇ ਘਰਾਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਭੋਜਨ ਨਾਮ ਜਪ ਕੇ ਤਿਆਰ ਕਰਨ ਤੇ ਉਹਨਾਂ ਦੇ ਬੱਚੇ ਸਿੱਖੀ ਵੱਲ ਨੂੰ ਬਹੁਤ ਜਲਦੀ ਜਾਣਗੇ ਤੇ ਪ੍ਰਮਾਤਮਾ ਦੇ ਨਾਲ, ਕੁਦਰਤ ਦੇ ਨਾਲ, ਇਨਸਾਨੀਅਤ ਦੇ ਨਾਲ ਜੁੜੇ ਰਹਿਣਗੇ। ਜਿਹੜਾ ਵੀ ਜੀਵ, ਜੇ ਕੋਈ ਜੀਵ ਇਸਤਰੀ ਘਰ ਆਪਣੇ ਭੋਜਨ ਬਣਾ ਰਹੀ ਆ ਤੇ ਉਹਦੇ ਮਨ ਦੇ ਵਿੱਚ ਨੈਗੇਟਿਵ ਥੋਟ ਆ, ਟੈਨਸ਼ਨ ਹੈ, ਤੇ ਉਹ ਟੈਨਸ਼ਨ ਲੈ ਕੇ ਹੀ ਭੋਜਨ ਨੂੰ ਬਣਾ ਰਹੀ ਆ, ਤੇ ਉਹ ਜਿਹਨਾਂ ਜੀਵਾਂ ਦੇ ਅੱਗੇ ਉਹ ਭੋਜਨ ਜਾਂਦਾ ਵਾ ਖਾਣ ਵਾਸਤੇ, ਉਹ ਸਾਰੇ ਜੀਵਾਂ ਦੇ ਅੰਦਰ ਉਹੀ ਫੁਰਨੇ ਚੱਲਣ ਲੱਗ ਪੈਂਦੇ ਨੇ। ਸਾਰੀ ਦਿਹਾੜੀ ਫਿਰ ਉਹ ਜਿਹੜੇ ਭੋਜਨ ਨੂੰ ਛਕਦੇ ਨੇ, ਉਹ ਸਾਰਿਆਂ ਦੇ ਅੰਦਰ ਵੀ ਕਲੇਸ਼ ਹੀ ਚੱਲਿਆ ਰਹਿੰਦਾ ਵਾ। ਜਿੱਦਾਂ ਦੀ ਭਾਵਨਾ ਖਾਣਾ ਬਣਾਉਣ ਵਾਲੇ ਦੇ ਵਿੱਚ ਹੋਏਗੀ, ਉਦਾਂ ਦੀ ਭਾਵਨਾ ਖਾਣਾ ਖਾਣ ਵਾਲੇ ਦੇ ਅੰਦਰ ਚਲੀ ਜਾਏਗੀ। ਇੰਨਾ ਜ਼ਿਆਦਾ ਅਸਰ ਕਰਦੇ ਨੇ ਸਾਡੇ ਸ਼ਬਦ, ਸਾਡੇ ਵਰਡ ਇੰਨਾ ਅਸਰ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੰਨੇ ਵਿਸਤਾਰ ਰੂਪ ਨਾਲ ਸਮਝਾਇਆ ਵੀ ਤੁਸੀਂ ਆਪਣਾ ਭੋਜਨ ਅੰਨ ਖਾਣ ਦਾ ਢੰਗ ਸਹੀ ਕਰ ਲਓ, ਤੁਹਾਡੀ 75% ਜ਼ਿੰਦਗੀ ਜਿਹੜੀ ਆ ਉਹ ਕਲੀਨ ਅਪ ਹੋ ਜਾਊਗੀ। ਹੁਣ ਢੰਡਰੀਆਂ ਵਾਲੇ ਨੇ, ਜਿਹੜੇ ਮਹਾਂਪੁਰਖ ਢੰਡਰੀਆਂ ਵਾਲੇ ਬਣੇ ਨੇ, ਉਹ ਤਰਕ ਕਰਦੇ ਨੇ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਤੇ ਗੁਰੂ ਧਾਮਾਂ ਦੇ ਜਿਹੜੇ ਸਰੋਵਰ ਨੇ ਜਿੱਥੇ ਸੰਗਤ ਜਾ ਕੇ ਇਸ਼ਨਾਨ ਕਰਦੀ ਆ, ਉਹ ਤਰਕ ਕਰਦੇ ਨੇ। ਪਰ ਇਹ ਚੈਲੰਜ ਹੈ, ਜੇ 15-20 ਮਿੰਟ ਸਿਮਰਨ ਕਰਨ ਦੇ ਨਾਲ ਚੌਲਾਂ ਦੀ ਤਸਵੀਰ ਬਦਲ ਸਕਦੀ ਆ, ਤਾਂ ਜਿੱਥੇ 24 ਘੰਟੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕੀਰਤਨ ਹੋ ਰਿਹਾ, ਬਾਣੀ ਪੜ੍ਹ ਹੋ ਰਹੀ ਆ, ਸੰਗਤਾਂ ਦੇ ਚਰਨ ਪੈ ਰਹੇ ਆ, ਕਿ ਉੱਥੇ ਜਾ ਕੇ ਜੀਵ ਦੇ ਪਾਪ ਨਹੀਂ ਕੱਟੇ ਜਾਣਗੇ?
ਇਹ ਲਾਈਫ ਦੇ, ਜੀਵਨ ਦੇ ਪ੍ਰੈਕਟੀਕਲ ਆਪਾਂ ਉਨੀ ਕੁ ਗੱਲ ਕਰਦੇ ਹਾਂ ਜਿੰਨਾ ਕੁ ਸਾਡਾ ਪ੍ਰੈਕਟੀਕਲ ਹੈ। ਜੇ ਅਸੀਂ ਆਪਣੇ ਘਰਾਂ ਦੇ ਵਿੱਚ ਨਾਮ ਜਪ ਕੇ ਪ੍ਰਸ਼ਾਦਾ ਪਾਣੀ ਬਣਾਉਣ ਲੱਗ ਪਈਏ ਤੇ ਸਾਡੇ ਬੱਚੇ ਮਾਨਸਿਕ ਤੌਰ ਤੇ ਸ਼ਾਂਤ ਰਹਿਣਗੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਉਹਨਾਂ ਦਾ ਪਹਿਰਾ ਘਟ ਜਾਊਗਾ, ਘਰ 'ਚ ਸ਼ਾਂਤੀ ਬਣੇਗੀ, ਬਰਕਤ ਆਏਗੀ ਤੇ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰ ਦੇਣਗੇ। ਜੇ ਤੁਸੀਂ ਵੀ ਪ੍ਰੈਕਟੀਕਲ ਕਰਨਾ ਤੇ ਇਸ ਤਰ੍ਹਾਂ ਦੀਆਂ ਤਿੰਨ ਡੱਬੀਆਂ ਲਓ, 10-10 ਰੁਪਏ ਡੱਬੀ ਆ, ਥੋੜ੍ਹੇ ਜਿਹੇ ਚੌਲ ਪਾਓ, ਪਾਣੀ ਪਾਓ ਤੇ ਡੱਬੀਆਂ ਨੂੰ, ਇੱਕ ਡੱਬੀ ਨੂੰ ਘਰ ਦੀ ਛੱਤ ਉੱਪਰ ਰੱਖ ਦਿਓ, ਜਿਹਨੂੰ ਕੁਛ ਨਹੀਂ ਬੋਲਣਾ। ਇੱਕ ਡੱਬੀ ਨੂੰ ਇੱਕ ਸਾਈਡ ਤੇ ਰੱਖ ਦਿਓ, ਜਦੋਂ ਵੀ ਉਹਦੇ ਕੋਲ ਜਾਂਦੇ ਆ ਉਹਨੂੰ ਨੈਗੇਟਿਵ ਵਰਡ ਬੋਲੋ। ਤਾਂ ਇੱਕ ਡੱਬੀ ਨੂੰ ਜਦੋਂ ਤੁਸੀਂ ਸਿਮਰਨ ਕਰਦੇ ਆ, ਮਹਾਰਾਜ ਦਾ ਬਾਣੀ ਪੜ੍ਹਦੇ ਆ ਤੇ ਕੋਲ ਰੱਖ ਲਓ, ਚੰਗੇ ਸ਼ਬਦ ਬੋਲੋ। ਜੇ ਬਾਣੀ ਨਹੀਂ ਪੜ੍ਹਦੇ ਤੇ ਉਦਾਂ ਹੀ ਉਹਨੂੰ ਡੱਬੀ ਨੂੰ "I love you, I love you, I love you" ਇੰਨਾ ਹੀ ਬੋਲ ਦਿਓ, ਤਾਂ ਵੀ ਉਹ ਸ਼ਬਦ ਅਸਰ ਕਰਨਗੇ, ਪਿਆਰ ਦੀ ਭਾਸ਼ਾ ਅਸਰ ਕਰੇਗੀ। ਤੇ ਕਈ ਜੀਵ ਹੁਣ ਇਹਦੇ ਵਿੱਚ ਸਿੱਟਾ ਇੱਕ ਜਿਹੜੀ ਸਾਡੀ ਘਰ ਦੇ ਉੱਪਰ ਛੱਤ ਦੇ ਉੱਪਰ ਜਿਹੜੀ ਡੱਬੀ ਆਪਾਂ ਰੱਖੀ ਹੈ, ਜਿਹਨੂੰ ਅਸੀਂ ਕੁਛ ਵੀ ਨਹੀਂ ਬੋਲਿਆ, ਕਈ ਜੀਵ ਜਿਹੜੇ ਖਾਣਾ ਖਾਣ ਲੱਗੇ ਕੁਛ ਵੀ ਨਹੀਂ ਬੋਲਦੇ ਨਾ, ਉਹ ਬੋਲਦੇ ਨਹੀਂ ਕੁਛ, ਨਾਰਮਲੀ ਉਹ ਖਾਣਾ ਖਾਂਦੇ ਨੇ। ਤੇ ਇਹਦਾ ਸਿੱਟਾ ਇਹ ਨਿਕਲਿਆ ਕਿ ਜਿਹੜਾ ਕੋਈ ਨਾਮ ਜਪ ਕੇ ਨਹੀਂ ਖਾਂਦਾ ਜਾਂ ਨੋਰਮਲ ਵੀ ਜੇ ਕੋਈ ਜੀਵ ਇਦਾਂ ਸਹਿਜ ਸੁਭਾਅ ਵੀ ਉਹ ਖਾ ਰਿਹਾ ਵਾ ਤੇ ਉਹ ਉਹਦੇ ਅੰਦਰ ਜਾ ਕੇ ਓਨਾ ਬੈਨੀਫਿਟ ਨਹੀਂ ਕਰਦੇ, ਉਹ ਭੋਜਨ ਓਨਾ ਉਹਦੇ ਅੰਦਰ ਜਾ ਕੇ ਨਹੀਂ ਚਮਕਦਾ, ਉਹਦੇ ਦੁੱਖ ਨਹੀਂ ਦੂਰ ਕਰਦਾ। ਇਹ ਸਾਡਾ ਛੋਟਾ ਜਿਹਾ ਪ੍ਰੈਕਟੀਕਲ ਸੀਗਾ। ਸੰਗਤ ਜੀ, ਵੀਡੀਓ ਆਪ ਜੀ ਨੂੰ ਚੰਗੀ ਲੱਗੇ ਤਾਂ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤੇ ਸਾਡੇ ਚੈਨਲ ਦੇ ਉੱਪਰ ਸਿਰਫ ਉਹੀ ਵੀਡੀਓ ਤੁਹਾਨੂੰ ਦਿਖਾਈਆਂ ਜਾਣਗੀਆਂ ਜਿਨ੍ਹਾਂ ਵੀਡੀਓ ਦੇ ਵਿੱਚ ਦਮ ਹੈ, ਸੱਚ ਹੈ। ਤੇ ਅਸੀਂ ਕੁਝ ਸਮੇਂ ਦੇ ਵਿੱਚ ਹੀ ਆਪਣੇ ਪੰਜਾਬ ਦੀ ਵਿਚਾਰਧਾਰਾ ਪੁਰਾਤਨ ਨਿਹੰਗ ਸਿੰਘਾਂ ਵਾਲੀ ਜ਼ਰੂਰ ਲੈ ਕੇ ਆਵਾਂਗੇ। ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।